ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਇਹ ਵੀਡੀਓ ਵੇਖ ਕੇ ਨਾ ਬੜੀ ਹੈਰਾਨੀ ਹੋਈ। ਵੀਡੀਓ ਦੇ ਵਿੱਚ ਨਾ ਤੁਸੀਂ ਇੱਕ ਵੀਰ ਨੂੰ ਵੇਖ ਸਕਦੇ ਹੋ ਜੋ ਕਿ ਨਾ ਪੂਰੇ ਛੇ ਸਾਲਾਂ ਬਾਅਦ ਵਿਦੇਸ਼ ਤੋਂ ਆਪਣੇ ਘਰ ਵਾਪਸ ਆਉਂਦਾ ਹੈ ਅਤੇ ਜਦੋਂ ਵੀਰ ਨਾ ਆਪਣੇ ਘਰ ਆਉਂਦਾ ਹੈ ਤਾਂ ਉਹ ਸੋਚਦਾ ਕਿ ਕਿਉਂ ਨਾ ਮੈਂ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਜਾ ਕੇ ਸਰਪ੍ਰਾਈਜ਼ ਦੇਵਾਂ, ਕਿਉਂਕਿ ਛੇ ਸਾਲਾਂ ਬਾਅਦ ਵੀਰ ਆਪਣੇ ਘਰ ਆਇਆ ਸੀ। ਤੇ ਦੇਖੋ, ਜਦੋਂ ਵੀਰ ਸਕੂਲ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਨੂੰ ਸਰਪ੍ਰਾਈਜ਼ ਦਿੰਦਾ ਹੈ ਤਾਂ ਉਹ ਵੇਖ ਕੇ ਹੈਰਾਨ ਹੋ ਜਾਂਦਾ ਹੈ ਕਿ ਬੱਚੇ ਆਪਣੇ ਪਿਤਾ ਨੂੰ ਹੀ ਪਹਿਚਾਨ ਨਹੀਂ ਪਾਉਂਦੇ, ਬੱਚੇ ਆਪਣੇ ਪਿਤਾ ਦੇ ਕੋਲ ਦੀ ਲੰਘ ਜਾਂਦੇ ਨੇ। ਤੇ ਬਾਅਦ ਵਿੱਚ ਜਦੋਂ ਬੰਦਾ ਉਹਨਾਂ ਨੂੰ ਕਹਿੰਦਾ ਹੈ ਕਿ ਪਛਾਣੋ ਇਹ ਬੰਦਾ ਕੌਣ ਹੈ, ਤੇ ਫੇਰ ਬੱਚੇ ਆਪਣੇ ਪਿਤਾ ਨੂੰ ਪਹਿਚਾਣਦੇ ਨੇ। ਸੱਚੀ ਦੋਸਤੋ, ਅਜਿਹੇ ਡਾਲਰਾਂ ਤੋਂ ਕੀ ਕਰਵਾਉਣਾ ਹੈ ਜਦੋਂ ਬੱਚੇ ਹੀ ਆਪਣੇ ਮਾਂ-ਬਾਪ ਨੂੰ ਭੁੱਲਦੇ ਜਾ ਰਹੇ ਨੇ। ਵੀਡੀਓ ਵੇਖ ਕੇ ਦੁੱਖ ਵੀ ਲੱਗਿਆ ਤੇ ਖੁਸ਼ੀ ਵੀ ਹੋਈ ਕਿ ਵੀਰ ਆਪਣੇ ਪਰਿਵਾਰ ਨੂੰ ਮਿਲਿਆ, ਤੇ ਦੁੱਖ ਇਸ ਗੱਲ ਦਾ ਹੋਇਆ ਕਿ ਵੀਰ ਦੇ ਬੱਚੇ ਹੀ ਆਪਣੇ ਪਿਓ ਨੂੰ ਭੁੱਲਦੇ ਜਾ ਰਹੇ ਸੀ। ਸੋ ਦੋਸਤੋ, ਕੀ ਵਿਚਾਰ ਨੇ ਤੁਹਾਡੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ। ਮਿਲਦਾ ਕਿਸੇ ਨਵੀਂ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।